ਸਾਡੇ ਕੋਲ ਇਸ ਟਾਈਮ ਜਿਹੜਾ ਅਸੀਂ ਫੂਡ ਸਪਲਾਈ ਤੋਂ ਡਾਟਾ ਲਿਆ, ਉਹਦੇ ਵਿੱਚ ਕਰੀਬ ਤੀਹ ਹਜ਼ਾਰ ਫੈਮਲੀਜ਼ ਆ ਜਿਹੜੀਆਂ ਅ, ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੀਆਂ ਨੇ।
ਇੱਕ ਹਜ਼ਾਰ ਪਰਿਵਾਰ ਦਾ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਤੇ ਇੱਥੇ ਨਾਲ ਹੀ ਇਹਨਾਂ ਨੇ ਕਿੰਨੇ ਪੱਚੀ ਟਰੈਕਟਰ ਤੇ ਪੰਜ ਜੇਸੀਬੀ ਜਿਹੜੀ ਮਸ਼ੀਨਾਂ ਦਾ ਪ੍ਰਬੰਧ, ਜਿਵੇਂ ਜ਼ਮੀਨਾਂ ਵਿੱਚ ਰੇਤਾ ਆ ਗਈ, ਮਿੱਟੀ ਆ ਗਈ।
ਪੱਚੀ ਟਰੈਕਟਰ ਤੇ ਪੰਜ ਜੇਸੀਬੀ ਰੇਤਾ ਰੇਤਾ ਕੱਢਣ ਲਈ ਕੱਲ ਤੋਂ ਸ਼ੁਰੂ ਹੋ ਜਾਏਗਾ ਕੰਮ। ਪੈਂਤੀ ਕੱਲ ਐਨਜੀਓ ਡੀਸੀ ਸਾਹਿਬ ਦੇ ਉੱਥੇ ਦਫ਼ਤਰ ਆਈਆਂ, ਸਾਰਿਆਂ ਦਾ ਅਸੀਂ ਇੱਕ ਪੋਰਟਲ ਬਣਾਤਾ, ਸਾਂਝਾ ਉਪਰਾਲਾ A S R Punjab floods dot com।
ਮਾਲ ਮਨੁੱਖੀ ਦੇ ਭਲੇ ਵਾਸਤੇ ਦਰ ਘਰ ਦੇ ਸੇਵਕ doctor Vikramjit Singh Sahni, member parliament Raj Sabha ਅਤੇ ਵਿਸ਼ਵ ਪੰਜਾਬੀ ਸੰਸਥਾ ਅਤੇ SUN Foundation ਦੇ ਸਾਰੇ ਮੈਂਬਰਾਂ ਵੱਲੋਂ Punjab ਦੀ ਚੜ੍ਹਦੀ ਕਲਾ ਲਈ ਅਤੇ ਹੜ੍ਹ ਰਾਹਤ ਅਤੇ ਵਸੇਬਾ ਮੈਗਾ ਵੇਅਰਹਾਊਸ ਦੇ ਉਦਘਾਟਨ ਲਈ ਅਰਦਾਸਾਂ ਬੇਨਤੀਆਂ ਜੋਦੜੀਆਂ ਇਹਨਾਂ ਵੱਲੋਂ ਪੱਚੀ ਟਰੈਕਟਰ ਅਤੇ ਪੰਜ ਜੇਸੀਬੀ ਮਸ਼ੀਨਾਂ ਦਾ ਵੀ ਪ੍ਰਬੰਧ ਅਤੇ ਇੱਕ ਹਜ਼ਾਰ ਪਰਿਵਾਰਾਂ ਨੂੰ ਰਾਹਤ ਸਮੱਗਰੀ ਦੇਣ ਦਾ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸਾਂ ਬੇਨਤੀਆਂ ਕਰਦੇ ਹੋਏ ਇਹ ਕਾਰਜ ਆਰੰਭੇ ਹਨ।
ਮੈਂ ਇਹਦੇ ਸੰਬੰਧ ਵਿੱਚ ਇਹ ਕਹਿਣਾ ਚਾਹਾਂਗੀ ਕਿ ਅ, ਸਾਡੇ ਵੱਲੋਂ ਇੱਕ ਸਾਂਝਾ ਉਪਰਾਲਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਹੜਾ ਜਿੰਨੇ ਵੀ ਫਲੱਡ ਅਫੈਕਟਡ ਸਾਡੇ ਵਿਲੇਜਿਸ ਨੇ, ਉਹਦੇ ਵਿੱਚ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ ਤੇ ਮੁੜ ਖੜ੍ਹੇ ਕਰਨ ਦਾ ਉਪਰਾਲਾ ਕੀਤਾ ਗਿਆ। ਉਹਦੇ ਵਿੱਚ ਸਾਡੇ ਨਾਲ ਐਮਪੀ ਸਾਹਿਬ ਜੁੜੇ ਨੇ ਅਤੇ ਕੱਲ੍ਹ ਇੱਕ ਜਿਹੜੀ ਅਸੀਂ ਮੀਟਿੰਗ ਕੀਤੀ ਸੀ, ਉਹਦੇ ਵਿੱਚ ਸਾਡੇ ਕੋਲ ਕਰੀਬ ਪੈਂਤੀ ਦੇ ਕਰੀਬ ਜਿਹੜੀ ਹੈ ਐਨ ਜੀ ਓਜ਼ ਆਈਆਂ ਸੀ। ਉਹ ਸਾਰੀ ਐਨ ਜੀ ਓਜ਼, ਐਮ ਪੀ ਸਾਹਿਬ ਸਾਰੇ ਰਲ ਕੇ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਸਾਂਝਾ ਉਪਰਾਲਾ, ਜਿਹਦੇ ਵਿੱਚ ਅਸੀਂ ਸਾਰੇ ਜਿੰਨੇ ਵੀ ਵਰਸਟ ਅਫੈਕਟਡ ਸਾਡੇ ਵਿਲੇਜਿਸ ਹੈਗੇ ਆ, ਸਾਰੇ ਲੋਕਾਂ ਨੂੰ ਜਿਵੇਂ ਮੈਟਰਸਿਸ ਦੇਖ ਰਹੇ ਹੋ ਤੁਸੀਂ ਇੱਥੇ ਰੱਖੇ ਹੋਏ ਨੇ, ਫੋਲਡਿੰਗ ਬੈੱਡਸ, ਚੇਅਰਸ, ਕਿਚਨ ਦਾ ਸਮਾਨ ਹੈ, ਉਹਦੇ ਵਿੱਚ ਬਾਥਰੂਮ ਦਾ ਸਮਾਨ ਹੈ, ਸਰਦੀਆਂ ਆਉਣ ਵਾਲੀਆਂ ਹੈ, ਬੱਚਿਆਂ ਦੇ ਕੱਪੜੇ ਹੈ, ਯੂਨੀਫਾਰਮ ਹੈ, ਸਟੇਸ਼ਨਰੀ ਆ, ਉਹ ਸਾਰੀਆਂ ਚੀਜ਼ਾਂ ਦੇ ਪੈਕੇਜ ਬਣਾ ਕੇ ਉਹਨਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਉਹਨਾਂ ਨੂੰ ਆਉਣ ਵਾਲੇ ਥ੍ਰੀ ਮੰਥਸ, ਫੋਰ ਮੰਥ ਦੇ ਵਿੱਚ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਉਹ ਆਪਣੀ ਲਾਈਫ ਜਿਹੜੀ ਆ ਦੁਬਾਰਾ ਤੋਂ ਸ਼ੁਰੂ ਕਰ ਸਕਣ।
ਉਹਨੇ ਇੱਕ ਹਜ਼ਾਰ ਫੈਮਿਲੀ ਦਾ ਚੁੱਕਿਆ, ਟੋਟਲ ਕਿੰਨੀਆਂ ਫੈਮਲੀਆਂ ਅਫੈਕਟ ਹੋਈਆਂ ਨੇ?
ਸਾਡੇ ਕੋਲ ਇਸ ਟਾਈਮ ਜਿਹੜਾ ਅਸੀਂ ਫੂਡ ਸਪਲਾਈ ਤੋਂ ਡਾਟਾ ਲਿਆ, ਉਹਦੇ ਵਿੱਚ ਕਰੀਬ ਤੀਹ ਹਜ਼ਾਰ ਫੈਮਲੀਜ਼ ਆ ਜਿਹੜੀਆਂ ਅ, ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੀਆਂ ਨੇ। ਸੋ ਸਾਡਾ ਮੇਨ ਮਕਸਦ ਹੈਗਾ ਕਿ ਇਹੋ ਜਿਹੇ ਜਿਹੜਾ ਸਾਡਾ ਤਬਕਾ ਹੈਗਾ ਵਾ, ਉਹਨਾਂ ਨੂੰ ਅਸੀਂ ਆਪਣੇ ਪੈਰਾਂ ਤੇ ਮੁੜ ਖੜ੍ਹਾ ਕਰਨਾ ਹੈ।
ਉਹਨਾਂ ਨੂੰ ਲੋਕਾਂ ਨੂੰ ਅਪੀਲ ਕਰੋ ਵੀ ਜਿਹੜੇ ਆ ਕੇ ਇੱਥੇ ਮਦਦ ਕਰਨ ਲੋਕਾਂ ਨੂੰ।
ਜੀ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂਗੀ ਐਮਪੀ ਸਾਹਿਬ ਦਾ ਤੇ ਜਿੰਨੇ ਵੀ ਐਨ ਜੀ ਓਜ਼ ਨੇ, ਇੰਡੀਵਿਜੂਅਲਸ ਨੇ ਸਾਡੀ ਇਸ ਸਮੇਂ ਦੇ ਦੌਰਾਨ ਮਦਦ ਕੀਤੀ ਹੈ ਅਤੇ ਸਭ ਨੂੰ ਅਪੀਲ ਹੈ ਕਿ ਅਸੀਂ ਆਉਣ ਵਾਲੇ ਥ੍ਰੀ ਮੰਥਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਐਜ਼ ਅ ਟੀਮ ਕੰਮ ਕਰੀਏ ਤਾਂ ਕਿ ਜਿਹੜਾ ਅੰਮ੍ਰਿਤਸਰ ਵਿੱਚ ਸਾਡੇ ਜਿੰਨੇ ਵੀ ਇਸ ਤਰ੍ਹਾਂ ਦੇ ਪਰਿਵਾਰ ਆ, ਉਹਨਾਂ ਨੂੰ ਕੋਈ ਵੀ ਕਮੀ ਮਹਿਸੂਸ ਨਾ ਹੋਵੇ।
ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦਾ ਫਰਮਾਨ ਹੈ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ।
ਅੱਗੇ ਆ ਜਾਓ, ਤੁਸੀਂ ਤਾਂ ਵੈਸੇ ਹੀ ਅੱਗੇ ਵੀ ਆ
ਮਹਾਰਾਜ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਵਿਕਰਮਜੀਤ ਸਿੰਘ ਸਾਹਨੀ, ਇਹਨਾਂ ਸਾਰਿਆਂ ਨੇ, ਪੂਰੀ ਸਮੁੱਚੀ ਟੀਮ ਨੇ ਰਲ ਮਿਲ ਕਰਕੇ ਜੋ Punjab ਦੇ ਵਿੱਚ ਹੜ੍ਹ ਆਏ, ਅਨੇਕਾਂ ਹੀ ਘਰ ਬਰਬਾਦ ਹੋ ਗਏ, ਘਰੋਂ ਬੇਕਾਰ ਹੋਏ, ਪਸ਼ੂ ਮਾਰੇ ਗਏ, ਜ਼ਮੀਨਾਂ ਦਾ ਨੁਕਸਾਨ ਹੋਇਆ, ਤੇ ਸਭ ਤੋਂ ਪਹਿਲਾਂ ਇਹਨਾਂ ਨੇ ਅੱਗੇ ਆ ਕੇ ਇੱਕ ਹਜ਼ਾਰ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਮਾਣ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਆ। ਦਾਸ ਨੂੰ ਮਾਣਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਉਹਨਾਂ ਵੱਲੋਂ ਹੁਕਮ ਲੱਗਾ ਸੀ। ਆਪ ਜੀ ਦੇ ਦਰਸ਼ਨ ਕੀਤੇ ਨੇ ਸਾਰਿਆਂ ਦੇ। ਉਹਨਾਂ ਨੂੰ ਮਾਨਯੋਗ ਸਿੰਘ ਸਾਹਿਬ ਜੀ ਨੂੰ ਅਚਾਨਕ ਹੀ ਪੰਥ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਕਲਕੱਤੇ ਜਾਣਾ ਪਿਆ। ਉੱਥੋਂ ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਹੈ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਖਾਸ ਕਰਕੇ ਸਾਡੇ ਵੀਰ ਸਾਹਨੀ ਸਾਹਿਬ ਦਾ, ਕਿਉਂਕਿ ਇੱਕ ਪਰਿਵਾਰ ਨੂੰ ਪਾਲਣਾ ਹੋਵੇ ਬੜੀ ਮੁਸ਼ਕਲ ਹੋ ਜਾਂਦੀ ਹੈ। ਇੱਕ ਹਜ਼ਾਰ ਪਰਿਵਾਰ ਦਾ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਤੇ ਇੱਥੇ ਨਾਲ ਹੀ ਇਹਨਾਂ ਨੇ ਕਿੰਨੇ ਪੱਚੀ ਟਰੈਕਟਰ ਤੇ ਪੰਜ ਜੇਸੀਬੀ, ਜਿਹੜੀ ਮਸ਼ੀਨਾਂ ਦਾ ਪ੍ਰਬੰਧ, ਜਿਵੇਂ ਜ਼ਮੀਨਾਂ ਵਿੱਚ ਰੇਤਾ ਆ ਗਈ, ਮਿੱਟੀ ਆ ਗਈ, ਉਹ ਵੀ ਪ੍ਰਬੰਧ।
ਪੱਚੀ ਟਰੈਕਟਰ ਤੇ ਪੰਜ ਜੇਸੀਬੀ, ਰੇਤਾ ਰੇਤਾ ਕੱਢਣ ਲਈ ਕੱਲ ਤੋਂ ਸ਼ੁਰੂ ਹੋ ਜਾਏਗਾ ਕੰਮ।
ਅਸੀਂ ਕਾਮਨਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ, ਜਦੋਂ ਵੀ ਇਸ ਤਰ੍ਹਾਂ ਲੋੜ ਪੈਂਦੀ ਹੈ ਤੇ ਮਹਾਰਾਜ ਇਹਨਾਂ ਤੇ ਕਿਰਪਾ ਕਰਨ, ਸਰਦਾਰ ਵਿਕਰਮਜੀਤ ਸਿੰਘ ਸਾਹਨੀ ਪਰਿਵਾਰ ਤੇ ਉਹ ਸਮੁੱਚੀ ਟੀਮ ਦੇ ਵਿੱਚ ਮਹਾਰਾਜ ਏਕਤਾ ਬਖਸ਼ਣ ਤੇ ਸੇਵਾ ਕਰਨ ਦਾ ਅੱਗੇ ਹੋ ਕੇ ਮਾਣ ਬਖਸ਼ਣ, ਜਿਵੇਂ ਹੁਣ ਸਤਿਗੁਰੂ ਜੀ ਨੇ ਸੇਵਾ ਲਈ ਹੈ। ਬਹੁਤ ਧੰਨਵਾਦ।
ਇੱਥੇ ਦਾਸ ਵੱਲੋਂ worldpunjabiorganization, ਜਿਹਦਾ ਮੈਂ ਅੰਤਰਰਾਸ਼ਟਰੀ ਪ੍ਰਧਾਨ ਆ, ਸਾਡੀ ਐਨਜੀਓ SUN Foundation, ਜਦੋਂ ਤੋਂ ਹੀ ਇਹ ਹੜ੍ਹਾਂ ਦੀ ਮਾਰ ਪਈ, ਅਗਲੇ ਦਿਨ ਹੀ ਅਸੀਂ Ajnala, ਰਮਦਾਸ, ਡੇਰਾ ਬਾਬਾ ਨਾਨਕ, ਫਾਜ਼ਿਲਕਾ, ਫਿਰੋਜ਼ਪੁਰ, ਉਦੋਂ ਬੋਟਸ ਦੀ ਬੜੀ ਲੋੜ ਸੀ, ਜੋ ਵੀ ਸਾਨੂੰ district administration madam Sakshi Sahni, A D C Amandeep ji ਇੱਥੇ ਨੇ, ਤੇ ਉਹ ਬੋਟਸ ਭੇਜੀਆਂ। ਐਂਬੂਲੈਂਸਾਂ ਦੀ ਬੜੀ ਲੋੜ ਸੀ, ਐਂਬੂਲੈਂਸਾਂ ਭੇਜੀਆਂ, ਤਰਪ- ਤਾਰਪਲੀਨ ਭੇਜੇ, ਰਾਸ਼ਨ ਭੇਜਿਆ। ਲੇਕਿਨ ਹੁਣ ਅੱਜ ਦੀ ਜਿਹੜੀ ਘੜੀ ਹੈ, ਅੱਜ ਆਪਾਂ ਨੂੰ ਉਹਨਾਂ ਨੂੰ ਰੀਹੈਬਿਲਿਟੇਟ, ਮੁੜ ਵਸੇਵਾ ਕਰਨਾ। ਸਭ ਤੋਂ ਪਹਿਲਾਂ ਜਿਹੜੀ ਕਿਸਾਨ ਦੀ ਪ੍ਰੋਬਲਮ ਹੈ, ਕਿਉਂਕਿ ਅਸੀਂ ਪਿਛਲੇ ਤਿੰਨ ਦਿਨਾਂ ਤੋਂ ਤਕਰੀਬਨ ਬਹੁਤ ਪਿੰਡ, ਪੱਚੀ ਤੀਹ ਪਿੰਡ ਅਸੀਂ ਹੋ ਕੇ ਆਏ ਹਾਂ। ਪਹਿਲੀ ਪ੍ਰੋਬਲਮ ਹੈ ਅ, ਰੇਤੇ ਦੀ। ਉਹਦੇ ਲਈ ਅਸੀਂ ਆਪਣੇ ਵੱਲੋਂ, ਦੇਖੋ ਸਰਕਾਰ ਵੀ ਕੰਮ ਕਰ ਰਹੀ ਹੈ, ਹਰ ਕੋਈ ਐਨਜੀਓ, ਮੈਂ ਕਹਿੰਦਾ ਪੈਂਤੀ ਕੱਲ ਐਨਜੀਓ ਡੀਸੀ ਸਾਹਿਬ ਦੇ ਉੱਥੇ ਦਫ਼ਤਰ ਆਈਆਂ, ਸਾਰਿਆਂ ਦਾ ਅਸੀਂ ਇੱਕ ਪੋਰਟਲ ਬਣਾਤਾ, ਸਾਂਝਾ ਉਪਰਾਲਾ A S R Punjab floods dot com, ਕਿਉਂਕਿ ਇਸ ਟਾਈਮ ਕੋਆਰਡੀਨੇਟਿਡ ਐਫਰਟ ਦੀ ਬੜੀ ਲੋੜ ਹੈ। ਇੰਡੀਵਿਜੂਅਲੀ ਸਾਰੀਆਂ ਐਨਜੀਓ, ਸਾਰੇ ਅਦਾਰੇ ਬਹੁਤ ਕੰਮ ਕਰ ਰਹੇ, ਮੈਂ ਉਹਨਾਂ ਦੀ ਜਿੰਨੀ ਵੀ ਸ਼ਲਾਘਾ ਕਰਾਂ ਘੱਟ ਥੋੜ੍ਹੀ ਹੈ, ਲੇਕਿਨ ਕੋਆਰਡੀਨੇਟਿਡ ਐਫਰਟ ਚਾਹੀਦਾ ਹੈ। ਇਸ ਲਈ ਅਸੀਂ ਆਪਣੇ ਵੱਲੋਂ ਇੱਥੇ ਪੱਚੀ ਟਰੈਕਟਰ, ਪੰਜ ਜੇਸੀਬੀ ਮਸ਼ੀਨਾਂ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਜੋ ਜੋ ਸਾਨੂੰ ਪਿੰਡਾਂ ਦੇ ਵਿੱਚ ਮੈਪਿੰਗ ਦੇਣਗੇ, ਜਿੱਥੇ ਸੁੱਕੀ ਮਿੱਟੀ ਹੈ, ਰੇਤਾ ਔਰ ਚੀਕਣੀ ਮਿੱਟੀ ਹੈ। ਦੂਜੀ ਗੱਲ ਹੈ ਫੋਡਰ ਦੀ। ਬਾਹਰ ਤੁਸੀਂ ਦੇਖਿਆ ਅਸੀਂ ਪੱਚੀ ਟਨ ਦਾ ਇੱਕ ਬਾਹਰ ਖੁੱਲ੍ਹਾ ਵੇਅਰ ਹਾਊਸ ਬਣਾਇਆ, ਜਿੱਥੋਂ ਹਰ ਹਫਤੇ ਦੀ ਢਾਈ ਸੌ ਕੁਇੰਟਲ, ਉਹ ਵੀ ਪਿੰਡ ਅਸੀਂ ਫਾਈਨਲ ਕਰ ਲਏ ਨੇ ਐਸਡੀਐਮ ਸਾਹਿਬ ਨਾਲ, ਤਹਿਸੀਲਦਾਰਾਂ ਨਾਲ, ਕਿਉਂਕਿ ਆਪਾਂ ਨੂੰ ਪਿੰਡ ਵੱਢਣੇ ਪੈਣੇ, ਚਾਰੇ ਦੀ ਬਹੁਤ ਕਮੀ ਹੈ। ਤੀਜੀ ਗੱਲ, ਜਿਹੜੇ ਘਰ ਦਾ ਸਮਾਨ ਹੈ, ਜਿਵੇਂ ਤੁਸੀਂ ਦੇਖਿਆ ਮੱਛਰ ਦਾ ਫੋਗਿੰਗ ਮਸ਼ੀਨਾਂ ਹੈ, ਉਹ ਅਸੀਂ ਹਜ਼ਾਰ ਬਰਤਨਾਂ ਦੀ, ਯੂਟੈਂਸਲ ਦੀ, ਬਿਸਤਰ ਦੀ, ਵਧੀਆ ਕੰਬਲਾਂ ਦੀ, ਕਿਉਂਕਿ ਪਾਲਾ ਆ ਰਿਹਾ ਹੈ, ਸਵੈਟਰਾਂ ਵੀ ਚਾਹੀਦੀਆਂ ਔਰ ਕੰਬਲ ਵੀ ਵਧੀਆ ਚਾਹੀਦੇ ਆ, ਬੈੱਡ ਹੈ, ਨਾਲ ਹੀ ਆਪਣਾ ਬਰਤਨਾਂ ਦੀ ਮੈਂ ਗੱਲ ਕੀਤੀ ਹੈ, ਹੋਰ ਵੀ ਸਲੀਪਿੰਗ ਬੈਗ ਹੈ, ਮੈਡੀਕਲ ਕਿੱਟ ਹੈ, ਜਾਨਵਰਾਂ ਦੀ ਵੀ ਦਵਾਈ ਲਈ, ਥਰਮਲ ਵੀ, ਸਕੂਲ ਬੈਗ ਵੀ, ਹਰ ਇੱਕ ਚੀਜ਼ ਇੱਥੇ ਪ੍ਰੋਪਰ ਇਸ ਵੇਅਰ ਹਾਊਸ 'ਚ ਹਜ਼ਾਰ ਫੈਮਲੀਆਂ ਲਈ ਰੱਖੀ ਗਈ ਹੈ। ਅਸੀਂ ਇਹਦੇ 'ਚੋਂ ਕੋਈ ਡੇਢ ਸੌ ਕੱਲ੍ਹ ਵੰਡੇ ਸੀ। ਬਹੁਤ ਹੀ ਜਿਹੜੇ ਗਰੀਬ ਤੋਂ ਗਰੀਬ ਪਿੰਡ ਹੈ, ਇਨਵੈਂਟਰੀ ਹੈ, ਉਹ ਜਿਵੇਂ ਵੀ ਸਾਡੇ ਕੋਲ ਰਿਕੁਜੀਸ਼ਨ ਆਏਗੀ, ਈਟੀਓ ਸਾਹਿਬ ਵੀ ਖੜੇ ਹੈ, ਧਾਲੀਵਾਲ ਸਾਹਿਬ, ਸੰਧਵਾਂ ਸਾਹਿਬ ਆਏ ਹੈ, ਜੋ ਵੀ ਕਿਸੇ ਰਾਜਨੀਤੀ ਦਾ ਇਹ ਆਪਾਂ ਕੰਮ ਸਾਰਿਆਂ ਨੂੰ ਅਪੀਲ ਹੈ, ਇਸ ਟਾਈਮ ਰਾਜਨੀਤੀ ਕਰਨ ਦਾ ਨਹੀਂ ਹੈ, ਇਸ ਟਾਈਮ ਕੋਈ ਧੜੇਬੰਦੀ ਦਾ ਨਹੀਂ ਹੈ। ਆਪਾਂ ਸਾਰੇ ਰਲ ਮਿਲ ਕੇ ਇਸ ਔਕੜ ਤੋਂ ਆਪਣੇ ਗਰੀਬਾਂ ਨੂੰ ਪੁਰਾਣਾ ਮੇਨ ਫਿਕਰ ਹੈ ਉਹ ਗਰੀਬ ਕਿਸਾਨਾਂ ਦੀ ਜਿਨ੍ਹਾਂ ਦਾ ਝੋਨੇ ਦੀ ਫਸਲ ਮਾਰੀ ਗਈ, ਪੰਜਾਹ ਸੱਠ ਹਜ਼ਾਰ ਰੁਪਏ ਕਿੱਲੇ ਦਾ ਨੁਕਸਾਨ ਹੋਇਆ। ਕੇਂਦਰ ਅਠਾਹਠ ਸੌ ਪੰਜਾਹ ਦੇ ਰਹੀ ਹੈ, Punjab ਸਰਕਾਰ ਤੇਰਾਂ ਹਜ਼ਾਰ ਦੇ ਕੇ ਉਹਨਾਂ ਨੂੰ ਵੀਹ ਹਜ਼ਾਰ ਦਾ ਮੁਆਵਜ਼ਾ, ਉਹ ਵੀ ਸਾਡੀਆਂ ਟੀਮਾਂ ਪਟਵਾਰੀਆਂ ਨਾਲ ਕੋਆਰਡੀਨੇਟ ਕਰ ਰਹੀਆਂ ਵੀ ਗੁਰਦਾਵਰੀ ਜਲਦੀ ਹੋਏ, ਇਹਨਾਂ ਨੂੰ ਪੰਦਰਾਂ ਅਕਤੂਬਰ ਤੱਕ ਜਿਹੜੀ ਹੈ ਉਹ ਕੰਪਨਸੇਸ਼ਨ ਮਿਲ ਸਕੇ। ਉਹਦੇ ਨਾਲ ਨਾਲ ਹੀ ਜਿਹੜੇ ਕੱਚੇ ਘਰ ਟੁੱਟੇ ਹੈ ਉਹ ਵੀ ਆਪਾਂ ਰਲ ਕੇ ਉਹਨਾਂ ਦੀ ਮੁਰੰਮਤ ਕਰਾਣੀ ਹੈ। ਲੇਕਿਨ ਇਸ ਟਾਈਮ ਨਾਜ਼ੁਕ ਘੜੀ ਤੇ ਆਪਾਂ ਇਹ ਨਾ ਹੋਏ ਕਿ ਝੋਨਾ ਤੇ ਖਰਾਬ ਹੋਇਆ ਹੀ ਹੋਇਆ, ਜੇ ਕਿਤੇ ਪੰਦਰਾਂ ਨਵੰਬਰ ਤੱਕ ਪੈਲੀਆਂ ਤਿਆਰ ਨਾ ਹੋਈਆਂ ਤੇ ਕਣਕ ਵੀ ਨਾ ਬੀਜੀ ਗਈ ਤੇ ਇਹ ਗਰੀਬ ਕਿਸਾਨਾਂ ਦਾ ਕੀ ਹਾਲ ਹੋਏਗਾ।